ਸੰਗਤ ਜੀ, ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦਿਨ ਤਿਉਹਾਰ ਆਉਂਦਾ ਹੈ ਤਾਂ ਜਿੱਥੇ ਉਹ ਦਿਨ ਤਿਉਹਾਰ ਦਾ ਸਾਡੇ ਮਨ ਦੇ ਵਿੱਚ ਚਾਅ ਹੁੰਦਾ ਹੈ, ਕਿਤੇ ਨਾ ਕਿਤੇ ਕਈਆਂ ਦੇ ਮਨ ਵਿੱਚ ਡਰ ਭੈ ਵੀ ਬਹੁਤ ਹੁੰਦਾ ਹੈ, ਕਿਉਂਕਿ ਆਪਾਂ ਨਾ ਦੇਖਦੇ ਹਾਂ ਕਿ ਕੁਝ ਲੋਕ ਦਿਨ ਤਿਉਹਾਰ ਦੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੇ ਹਨ। ਇਹ ਟੂਣੇ ਟੋਟਕੇ ਉਪਾਅ ਦੇ ਨਾਲ ਹੋਵੇ ਭਾਵੇਂ ਕੁਝ ਨਾ, ਪਰ ਇਹਨਾਂ ਨੂੰ ਦੇਖ ਕੇ ਮਨ ਦੇ ਵਿੱਚ ਇੱਕ ਡਰ ਭੈ ਬੈਠ ਜਾਂਦਾ ਹੈ ਕਿ ਮੈਂ ਇਹ ਟੂਣਾ ਲੰਘ ਗਈ ਹਾਂ ਜਾਂ ਲੰਘ ਗਿਆ ਹਾਂ, ਇਹ ਟੂਣੇ ਨੂੰ ਮੇਰਾ ਪੈਰ ਲੱਗ ਗਿਆ ਜਾਂ ਮੈਂ ਸਭ ਤੋਂ ਪਹਿਲਾਂ ਨਾ ਕਿਤੇ ਇਸ ਨੂੰ ਦੇਖ ਲਿਆ ਹੋਵੇ, ਮੇਰੇ ਉੱਤੇ ਕੋਈ ਸੰਕਟ ਨਾ ਆ ਜਾਵੇ, ਕੋਈ ਮਾੜਾ ਸਮਾਂ ਨਾ ਆ ਜਾਵੇ, ਮੇਰੇ ਬੱਚਿਆਂ ਦੇ ਉੱਤੇ ਇਹ ਟੂਣੇ ਦਾ ਕੋਈ ਮਾੜਾ ਪ੍ਰਭਾਵ ਨਾ ਪੈ ਜਾਵੇ। ਇੱਦਾਂ ਦਾ ਡਰ ਭੈ ਮਨ ਦੇ ਵਿੱਚ ਬਣਿਆ ਰਹਿੰਦਾ ਹੈ। ਤਾਂ ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਆਪਾਂ ਆਪਣੇ ਹਰ ਮਹੀਨੇ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰੀਏ ਜਾਂ ਦਿਨ ਤਿਉਹਾਰ ਤੇ ਆਪਾਂ ਗੁਰੂ ਘਰ ਜਾ ਕੇ ਇਸ ਤਰੀਕੇ ਨਾਲ ਅਰਦਾਸ ਬੇਨਤੀ ਕਰੀਏ ਤਾਂ ਸਾਨੂੰ ਕਿਸੇ ਵੀ ਡਰ ਭੈ ਵੀ ਟੂਣੇ ਟੋਟਕੇ ਉਪਾਅ ਤੋਂ ਡਰਨ ਦੀ ਲੋੜ ਨਹੀਂ। ਕੋਈ ਚਾਹ ਕੇ ਵੀ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਜੇਕਰ ਅਸੀਂ ਆਪਣੇ ਹਰ ਦਿਨ ਤਿਉਹਾਰ ਦੀ, ਹਰ ਮਹੀਨੇ ਦੀ ਸ਼ੁਰੂਆਤ, ਮੱਸਿਆ ਸੰਗਰਾਂਦ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰੀਏ ਤਾਂ ਇਹ ਸ਼ੁਰੂਆਤ ਕਿੰਜ ਕਰਨੀ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਾਂਗੇ। ਸੰਗਤ ਜੀ, ਕਹਿੰਦੇ ਹਨ ਇੱਦਾਂ ਹੀ ਨਾ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਕੁਝ ਲੋਕ ਆਪਣੇ ਹਰ ਮਹੀਨੇ ਦੀ ਸ਼ੁਰੂਆਤ ਪੰਡਤਾਂ ਦੇ ਕੋਲ ਜਾ ਕੇ ਕਰਦੇ ਸਨ। ਕਹਿੰਦੇ ਉਹਨਾਂ ਨੇ ਮਹੀਨੇ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਜਾਂ ਫਿਰ ਮੱਸਿਆ ਹੋ ਗਈ, ਪੂਰਨਮਾਸ਼ੀ ਹੋ ਗਈ, ਇਹ ਦਿਨਾਂ ਦੇ ਵਿੱਚ ਪੰਡਤਾਂ ਦੇ ਕੋਲ ਜਾਣਾ ਤੇ ਪੁੱਛਣਾ ਕਿ ਸਾਨੂੰ ਦੱਸੋ ਕਿ ਸਾਡੇ ਲਈ ਇਹ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ, ਇਸ ਮਹੀਨੇ ਦੇ ਵਿੱਚ ਸਾਡੇ ਨਾਲ ਕੀ ਕੀ ਹੋਣ ਵਾਲਾ ਹੈ। ਤੇ ਕਹਿੰਦੇ ਪੰਡਤ ਨੇ ਵੀ ਜੰਤਰੀ ਦੇਖ ਕੇ ਦੱਸਣਾ ਕਿ ਤੁਹਾਡੇ ਨਾਲ ਇਸ ਮਹੀਨੇ ਦੇ ਵਿੱਚ ਆਹ ਕੁਝ ਹੋਵੇਗਾ। ਕਈਆਂ ਨੂੰ ਦੱਸਣਾ ਕਿ ਇਹ ਮਹੀਨਾ ਤੁਹਾਡੇ ਲਈ ਚੰਗਾ ਨਹੀਂ ਹੈ, ਤੁਹਾਡੇ ਉੱਤੇ ਕੋਈ ਸੰਕਟ ਆ ਸਕਦਾ ਹੈ ਤੇ ਨਾਲ ਹੀ ਨਾਲ ਉਹ ਸੰਕਟ ਤੋਂ, ਮਾੜੇ ਸਮੇਂ ਤੋਂ ਬਚਣ ਦਾ ਉਪਾਅ ਵੀ ਦੱਸ ਦੇਣਾ ਕਿ ਆਪਣੇ ਘਰ ਤੋਂ ਸਵਾ ਸਵਾ ਸੇਰ ਅਨਾਜ ਲੈ ਕੇ ਆਓ, ਲਾਲ ਕੱਪੜਾ ਲੈ ਕੇ ਆਓ, ਇੱਕ ਮਿੱਟੀ ਦਾ ਕੁੱਜਾ ਅਤੇ ਚਪਣੀ ਲੈ ਕੇ ਆਓ। ਕਹਿੰਦੇ ਨਾ ਲੋਕਾਂ ਨੇ ਇਸੇ ਤਰ੍ਹਾਂ ਕਰਨਾ, ਸਵਾ ਸਵਾ ਸੇਰ ਸਾਰੇ ਹੀ ਤਰ੍ਹਾਂ ਦੇ ਅਨਾਜ ਪੰਡਤ ਜੀ ਕੋਲ ਲੈ ਕੇ ਜਾਣਾ।
ਤੇ ਪੰਡਤ ਜੀ ਨੇ ਸਾਰੇ ਅਨਾਜਾਂ ਦੇ ਵਿੱਚੋਂ ਇੱਕ ਇੱਕ ਮੁੱਠੀ ਕੱਢ ਲੈਣੀ, ਉਸ ਮਨੁੱਖ ਦੇ ਸਿਰ ਦੇ ਉੱਤੋਂ ਦੀ ਵਾਰ ਕੇ, ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ, ਕੁੱਜੇ ਵਿੱਚ ਪਾ ਕੇ ਉੱਤੇ ਚਪਣੀ ਦੇਣੀ ਅਤੇ ਕਹਿਣਾ ਕਿ ਇਹ ਕੁੱਜਾ ਲਿਜਾ ਕੇ ਤੂੰ ਉਸ ਜਗ੍ਹਾ ਤੇ ਰੱਖ ਦੇਵੀਂ ਜਿੱਥੋਂ ਦੀ ਬਹੁਤ ਜ਼ਿਆਦਾ ਲੋਕ ਲੰਘਦੇ ਹੋਣ। ਤਾਂ ਜਿਵੇਂ ਹੀ ਸਭ ਤੋਂ ਪਹਿਲੇ ਉਸ ਮਨੁੱਖ ਦਾ ਪੈਰ ਇਸ ਕੁੱਜੇ ਨੂੰ ਲੱਗ ਜਾਵੇਗਾ, ਤਾਂ ਤੇਰੇ ਸਾਰੇ ਸੰਕਟ, ਤੇਰੀ ਸਾੜ ਸਤੀ ਉਸ ਮਨੁੱਖ ਦੇ ਸਿਰ ਤੇ ਪੈ ਜਾਵੇਗੀ ਅਤੇ ਤੂੰ ਆਉਣ ਵਾਲੇ ਸੰਕਟ ਤੋਂ ਬਚ ਜਾਵੇਂਗਾ, ਭਾਵ ਕਿ ਤੇਰਾ ਮਾੜਾ ਸਮਾਂ ਟਲ ਜਾਵੇਗਾ। ਕਹਿੰਦੇ ਫਿਰ ਬਹੁਤ ਸਾਰੇ ਲੋਕਾਂ ਨੇ ਇੱਦਾਂ ਹੀ ਕਰਨਾ, ਆਪਣੇ ਸਿਰ ਤੋਂ ਵਾਰ ਕੇ ਉਸੇ ਤਰ੍ਹਾਂ ਹੀ ਜਿਵੇਂ ਪੰਡਤ ਜੀ ਨੇ ਉਪਾਅ ਜਾਂ ਟੂਣਾ ਦੱਸਿਆ ਹੋਣਾ, ਉੱਦਾਂ ਹੀ ਕਰਨਾ ਤੇ ਚਰਸਤਿਆਂ ਦੇ ਉੱਤੇ ਕਰ ਦੇਣਾ। ਕਈ ਵਾਰ ਨਾ ਸੰਗਰਾਂਦ ਵਾਲੇ ਦਿਨ ਹਰ ਰਾਹ ਦੇ ਉੱਤੇ ਇਹ ਟੂਣੇ ਟੋਟਕੇ ਉਪਾਅ ਕੀਤੇ ਹੋਣੇ, ਜਾਂ ਫਿਰ ਮੱਸਿਆ ਵਾਲੇ ਦਿਨ, ਪੁੰਨਿਆ ਵਾਲੇ ਦਿਨ ਇਹ ਟੂਣੇ ਟੋਟਕੇ ਕੀਤੇ ਹੋਏ ਮਿਲ ਜਾਣੇ। ਤੇ ਕਹਿੰਦੇ ਗੁਰੂ ਜੀ ਦੇ ਸਿੱਖ ਹਰ ਰੋਜ਼ ਅੰਮ੍ਰਿਤ ਵੇਲੇ ਗੁਰੂ ਘਰ ਜਾਂਦੇ ਸਨ। ਕਹਿੰਦੇ ਕਈ ਵਾਰ ਨਾ ਸਭ ਤੋਂ ਪਹਿਲਾਂ ਪੈਰ ਸਿੱਖਾਂ ਦਾ ਹੀ ਉਸ ਟੂਣੇ ਨੂੰ ਲੱਗ ਜਾਣਾ, ਤਾਂ ਫਿਰ ਮਨ ਦੇ ਵਿੱਚ ਇੱਕ ਡਰ ਭੈ ਬਣ ਜਾਣਾ ਕਿ ਮੇਰਾ ਪੈਰ ਇਸ ਟੂਣੇ ਨੂੰ ਲੱਗ ਗਿਆ, ਕਿਤੇ ਮੇਰੇ ਨਾਲ ਕੁਝ ਮਾੜਾ ਹੀ ਨਾ ਹੋ ਜਾਵੇ। ਕਿਉਂਕਿ ਸੰਗਤ ਜੀ, ਕਈ ਵਾਰ ਇੱਦਾਂ ਹੁੰਦਾ ਹੈ ਨਾ ਕਿ ਆਪਾਂ ਵੀ ਦੇਖਦੇ ਹਾਂ ਕਿ ਜਦੋਂ ਆਪਾਂ ਕੋਈ ਇੱਦਾਂ ਦੀ ਚੀਜ਼ ਦੇਖ ਲਈਏ ਤਾਂ ਕਈ ਤਰ੍ਹਾਂ ਦੇ ਮਨ ਦੇ ਵਿੱਚ ਡਰ ਭੈ ਬਣ ਜਾਂਦੇ ਹਨ। ਤੇ ਕਹਿੰਦੇ ਉਹ ਸਿੱਖਾਂ ਨੇ ਜਾ ਕੇ ਮੇਰੇ ਪੰਜਵੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਇੱਦਾਂ ਕਈ ਲੋਕ ਪੰਡਤਾਂ ਦੇ ਕੋਲ ਜਾਂਦੇ ਨੇ ਤੇ ਫਿਰ ਉਹ ਆਪਣਾ ਮਾੜਾ ਸਮਾਂ ਟਾਲਣ ਦੇ ਲਈ ਇੱਦਾਂ ਟੂਣਾ ਟੋਟਕਾ ਉਪਾਅ ਕਰਦੇ ਹਨ, ਤੇ ਜਦੋਂ ਸਾਡਾ ਪੈਰ ਉਹਨੂੰ ਲੱਗਦਾ ਹੈ ਤਾਂ ਮਨ ਦੇ ਵਿੱਚ ਇੱਕ ਡਰ ਭੈ ਬਣਿਆ ਰਹਿੰਦਾ ਹੈ। ਤੇ ਕਹਿੰਦੇ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਉਸ ਸਮੇਂ 12 ਮਾਹ ਦੀ ਬਾਣੀ ਉਚਾਰਨ ਕੀਤੀ, ਕਿਹਾ ਕਿ ਸਿੱਖੋ, ਤੁਸੀਂ ਆਪਣੇ ਹਰ ਮਹੀਨੇ ਦੀ ਸ਼ੁਰੂਆਤ ਇਸ ਬਾਣੀ ਦਾ ਪਾਠ ਕਰਕੇ ਕਰਨੀ ਹੈ। ਜਿਹੜੇ ਪਾਠ ਨਹੀਂ ਕਰ ਸਕਦੇ ਉਹ ਇਹ ਪਾਠ ਸੁਣੋ। ਤਾਂ ਸੰਗਤ ਜੀ, ਸਾਨੂੰ ਵੀ ਮਹਾਂਪੁਰਖ ਜੀ ਇਹੋ ਹੀ ਸਮਝਾਉਂਦੇ ਹਨ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦਿਨ ਤਿਉਹਾਰ ਹੋਵੇ, ਸਾਨੂੰ ਕਿਸੇ ਵੀ ਟੂਣੇ ਟੋਟਕੇ ਉਪਾਅ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਜੇਕਰ ਗੁਰਸਿੱਖ ਦਾ ਨਿਤਨੇਮ ਪੱਕਾ ਹੈ ਨਾ, ਤਾਂ ਫਿਰ ਕੋਈ ਟੂਣਾ ਟੋਟਕਾ, ਧਾਗਾ ਤਵੀਤ, ਮਾੜੀ ਸ਼ਕਤੀ ਉਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੀ। ਤਾਂ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ, ਜਿਹੜੇ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ, ਉਹ ਘੱਟੋ ਘੱਟ ਇੱਕ ਪਾਠ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰੋ। ਅਤੇ ਜਦੋਂ ਸੰਗਰਾਂਦ ਦਾ ਦਿਨ ਹੁੰਦਾ ਹੈ ਜਾਂ ਪੂਰਨਮਾਸ਼ੀ ਹੋ ਗਈ, ਮੱਸਿਆ ਦਾ ਦਿਨ ਹੋਵੇ, ਤਾਂ ਆਪਣੇ ਨਿਤਨੇਮ ਦੇ ਨਾਲ ਨਾਲ 12 ਮਾਹ ਦਾ ਪਾਠ ਕਰਨਾ ਅਤੇ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਚਾਹੀਦੀ ਹੈ। ਜਿਹੜੇ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਬਣਾ ਪਾਉਂਦੇ, ਉਹ ਗੁਰੂ ਘਰ ਦੇ ਵਿੱਚ ਜਾ ਕੇ ਰਸਦ ਜ਼ਰੂਰ ਦੇ ਕੇ ਆਓ। ਗੁਰੂ ਕੇ ਲੰਗਰਾਂ ਦੇ ਵਿੱਚ ਜੋ ਵੀ ਤੁਸੀਂ ਤਿਲ ਫੁੱਲ ਭੇਟਾ ਕਰਨਾ ਚਾਹੁੰਦੇ ਹੋ, ਉਹ ਭੇਟ ਕਰਕੇ ਆਓ। ਭਾਵੇਂ ਤੁਸੀਂ ਇੱਕ ਕੌਲੀ ਆਟੇ ਦੀ ਹੀ ਪਾਓ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹੱਥਾਂ ਦੇ ਵਿੱਚ ਫੜੀਆਂ ਭੇਟਾਵਾਂ ਨਹੀਂ ਦੇਖਦੇ। ਉਹ ਇਹ ਨਹੀਂ ਦੇਖਦੇ ਕਿ ਕਿੰਨੇ ਕਿੰਨੀ ਚੀਜ਼ ਭੇਟਾ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਹਨ ਤੇ ਜੇਕਰ ਅਸੀਂ ਇੱਕ ਕੌਲੀ ਆਟੇ ਦੀ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਪਾ ਆਵਾਂਗੇ ਨਾ, ਜੇ ਕਿਤੇ ਉਹ ਸਾਡੀ ਸੇਵਾ ਥਾਏਂ ਪੈ ਗਈ, ਲੇਖੇ ਲੱਗ ਗਈ, ਤਾਂ ਸੰਗਤ ਜੀ ਸਾਡੇ ਭਾਗ, ਸਾਡੇ ਲੇਖ ਬਦਲ ਸਕਦੇ ਹਨ। ਸੋ ਜੇਕਰ ਵਾਹਿਗੁਰੂ ਜੀ ਨੇ ਇੰਨੇ ਕੁ ਸਮਰੱਥ ਬਣਾਇਆ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਕਿਸੇ ਚੀਜ਼ ਦੇ ਨਾਲ ਕੋਈ ਸੇਵਾ ਕਰ ਸਕਦੇ ਹਾਂ, ਤੇ ਜ਼ਰੂਰ ਕਰਨੀ ਚਾਹੀਦੀ ਹੈ। ਵੈਸੇ ਤਾਂ ਹਰ ਦਿਨ ਦੀ ਸ਼ੁਰੂਆਤ ਆਪਣੇ ਮਨ ਦੇ ਵਿੱਚ ਇਹ ਸੇਵਾ ਦੀ ਭਾਵਨਾ ਰੱਖਣੀ ਚਾਹੀਦੀ ਹੈ, ਪਰ ਜੇਕਰ ਤੁਸੀਂ ਹਰ ਦਿਨ ਨਹੀਂ ਕਰ ਸਕਦੇ ਤਾਂ ਇਹ ਖਾਸ ਦਿਨ ਤਿਉਹਾਰ ਤੇ ਜਾਂ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ, ਪੁੰਨਿਆ ਵਾਲੇ ਦਿਨ ਘੱਟੋ ਘੱਟ ਕਿਸੇ ਇੱਕ ਜੀਅ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਜੋ ਵੀ ਸਾਡੀ ਕਿਰਤ ਕਮਾਈ ਦੇ ਵਿੱਚੋਂ ਅਸੀਂ ਦਸਵੰਧ ਕੱਢਦੇ ਹਾਂ, ਉਹ ਦਸਵੰਧ ਨੂੰ ਕਿਸੇ ਗਰੀਬ ਦੀ ਮਦਦ ਕਰਕੇ ਲੇਖੇ ਲਾਉਣਾ ਚਾਹੀਦਾ ਹੈ। ਕਿਸੇ ਲੋੜਵੰਦ ਦੀ ਮਦਦ ਕਰਕੇ ਉਹ ਦਸਵੰਧ ਨੂੰ ਲੇਖੇ ਲਾਉਣਾ ਚਾਹੀਦਾ ਹੈ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਆਪ ਹੀ ਸਾਡਾ ਦਸਵੰਧ ਵਰਤਣਾ ਸਿਖਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਵੀ ਸਿੱਖਾ ਤੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ, ਜਦੋਂ ਤੂੰ ਉਹ ਦਸਵੰਧ ਗੁਰੂ ਘਰ ਲੈ ਕੇ ਆਉਣ ਲੱਗੇ, ਪਹਿਲਾਂ ਤੂੰ ਆਪਣੇ ਆਸ-ਪਾਸ ਦੇਖ ਲਿਆ ਕਰ। ਤੇਰੇ ਆਂਢ ਗੁਆਂਢ, ਤੇਰੇ ਗਲੀ ਮੁਹੱਲੇ ਦੇ ਵਿੱਚ, ਤੇਰੇ ਰਿਸ਼ਤੇਦਾਰਾਂ ਦੇ ਵਿੱਚ ਕੋਈ ਐਸਾ ਲੋੜਵੰਦ, ਕੋਈ ਐਸਾ ਗਰੀਬ ਬੰਦਾ ਤਾਂ ਨਹੀਂ ਜਿਹਨੂੰ ਤੇਰੀ ਲੋੜ ਹੋਵੇ, ਤੇਰੀ ਮਦਦ ਦੀ ਲੋੜ ਹੋਵੇ। ਜੇ ਉਹਨੂੰ ਲੋੜ ਹੈ ਤਾਂ ਤੂੰ ਆਪਣਾ ਦਸਵੰਧ ਉੱਥੇ ਭੇਟ ਕਰ ਸਕਦਾ ਹੈ, ਉਹਦੀ ਮਦਦ ਵਿੱਚ ਲਾ ਸਕਦਾ ਹੈ। ਤੇਰਾ ਦਸਵੰਧ ਸਾਡੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇਗਾ। ਸੋ ਗੁਰੂ ਸਾਹਿਬ ਜੀ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਹੈ, ਤਾਂ ਇਸ ਕਰਕੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਸਾਨੂੰ ਲੋੜਵੰਦ ਗਰੀਬ ਦੀ ਮਦਦ ਦੇ ਵਿੱਚ ਲਾਉਣਾ ਚਾਹੀਦਾ ਹੈ। ਸਾਡੇ ਉਹ ਕੱਢੇ ਹੋਏ ਦਸਵੰਧ ਕਰਕੇ ਸਾਡੇ ਘਰ ਦੇ ਵਿੱਚ ਜੋ ਬਰਕਤਾਂ ਆਉਂਦੀਆਂ ਨੇ ਨਾ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਅਸੀਂ ਦਸਵੰਧ ਕੱਢਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਦਸਵੰਧ ਨੂੰ ਵੀ 10 ਗੁਣਾ ਕਰਕੇ ਵਾਪਸ ਮੋੜਦੇ ਹੈ।
ਜੋ ਵੀ ਆਪਾਂ ਚੰਗਾ ਮਾੜਾ ਕੰਮ ਕਰਦੇ ਹਾਂ, ਉਹ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਦਾ ਹੈ। ਜੇ ਕਿਸੇ ਨੂੰ ਦੁੱਖ ਦਿੱਤਾ ਤਾਂ ਉਹ ਦੁੱਖ ਕਈ ਗੁਣਾ ਹੋ ਕੇ ਵਾਪਸ ਮਿਲਣਗੇ। ਜੇ ਕਿਸੇ ਨੂੰ ਖੁਸ਼ੀਆਂ ਦਿੱਤੀਆਂ, ਕਿਸੇ ਦੀ ਮਦਦ ਕੀਤੀ, ਤਾਂ ਉਹ ਫਿਰ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆਉਂਦੀ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੇ ਵੱਲੋਂ ਕੀਤੀ ਹੋਈ ਸੇਵਾ, ਦਾਨ ਪੁੰਨ ਬੀਜਿਆ ਹੋਇਆ ਉਹ ਹਰ ਇੱਕ ਉਹ ਬੀਜ ਹੈ ਜਿਸ ਨੂੰ ਕਈ ਗੁਣਾ ਹੋ ਕੇ ਫਲ ਲੱਗਦਾ ਹੈ। ਜਿਵੇਂ ਕਿਸਾਨ ਧਰਤੀ ਦੇ ਵਿੱਚ ਇੱਕ ਬੀਜ ਬੀਜਦਾ ਹੈ ਤਾਂ ਉਹ ਇੱਕ ਬੀਜ ਤੋਂ ਕਿੰਨੇ ਗੁਣਾ ਫਸਲ ਪ੍ਰਾਪਤ ਹੁੰਦੀ ਹੈ, ਜਾਂ ਇੱਕ ਬੀਜ ਬੀਜਿਆ ਹੋਇਆ ਪੌਦਾ ਲਾਇਆ, ਉਹ ਪੌਦਾ ਫੁੱਲ ਬਣਿਆ, ਦਰਖਤ ਬਣਿਆ, ਫਿਰ ਜਦੋਂ ਉਹਨੂੰ ਫਲ ਲੱਗਦੇ ਹੈ ਨਾ, ਤਾਂ ਕਿੰਨੇ ਗੁਣਾ ਲੱਗਦੇ ਹੈ। ਬਸ ਉਸੇ ਤਰ੍ਹਾਂ ਸਾਨੂੰ ਕਰਮਾਂ ਦਾ ਫਲ ਮਿਲਦਾ ਹੈ। ਤਾਂ ਫਿਰ ਕੋਸ਼ਿਸ਼ ਕਰੀਏ ਕਿ ਚੰਗੇ ਕਰਮ ਬਣਾਈਏ, ਹਰ ਰੋਜ਼ ਕੋਸ਼ਿਸ਼ ਕਰੀਏ ਕਿ ਅਸੀਂ ਕਿਸੇ ਨਾ ਕਿਸੇ ਦੀ ਮਦਦ ਜ਼ਰੂਰ ਕਰੀਏ। ਅਤੇ ਮਦਦ ਕਰਨ ਦੇ ਲਈ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਪੈਸੇ ਦੇ ਨਾਲ ਹੀ ਕਰਨੀ ਹੈ। ਕਿਸੇ ਨੂੰ ਖੁਸ਼ ਹੋ ਕੇ ਭੋਜਨ ਪ੍ਰਸ਼ਾਦਾ ਛਕਾ ਦਈਏ, ਕਿਸੇ ਨੂੰ ਖੁਸ਼ ਹੋ ਕੇ ਪਾਣੀ ਦਾ ਗਲਾਸ ਵੀ ਪਿਲਾ ਦਿੱਤਾ ਨਾ, ਉਹ ਵੀ ਲੇਖੇ ਲੱਗ ਜਾਣਾ ਹੈ। ਕਿਸੇ ਨੂੰ ਚੰਗੀ ਸਲਾਹ ਦੇ ਕੇ, ਕਿਸੇ ਦਾ ਪਰਦਾ ਕੱਜ ਕੇ, ਇਹ ਸਾਰੀ ਸੇਵਾ ਹੀ ਹੈ ਤੇ ਇਹ ਸੇਵਾ ਨੂੰ ਬਹੁਤ ਭਾਗ ਲੱਗਦੇ ਨੇ। ਇਹ ਸੇਵਾ ਸਾਨੂੰ ਕਰਨੀ ਆ ਜਾਵੇ, ਸਾਡੇ ਭਾਗ, ਸਾਡੇ ਲੇਖ ਬਦਲ ਜਾਂਦੇ ਹਨ। ਗੁਰੂ ਸਾਹਿਬ ਜੀ ਨੇ ਸਾਨੂੰ ਇਹ ਗੱਲ ਲਿਖ ਕੇ ਦਿੱਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਨ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾਹੀ ਭਾਈ ਮੀਤ। ਕਹਿੰਦੇ ਤੂੰ ਕਿਸੇ ਦਾ ਮਾੜਾ ਸੋਚੀ ਨਾ, ਤੇਰਾ ਮੈਂ ਕਦੇ ਮਾੜਾ ਹੋਣ ਨਹੀਂ ਦੇਵਾਂਗਾ। ਤਾਂ ਇਸ ਕਰਕੇ ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਲਈ ਮਾੜੇ ਦੀ ਭਾਵਨਾ ਨਹੀਂ ਲਿਆਉਣੀ ਚਾਹੀਦੀ। ਕਿਸੇ ਦਾ ਮਾੜਾ ਕਰਨਾ, ਨਾ ਕਿਸੇ ਬਾਰੇ ਮਾੜਾ ਸੋਚਣਾ, ਤਾਂ ਗੁਰੂ ਸਾਹਿਬ ਜੀ ਸਾਡਾ ਮਾੜਾ ਕਦੇ ਨਹੀਂ ਹੋਣ ਦੇਣਗੇ। ਭਾਵੇਂ ਕੋਈ ਲੱਖ ਧਾਗੇ ਤਵੀਤ ਲਾਏ, ਸਾਡੇ ਉੱਤੇ ਟੂਣੇ ਟੋਟਕੇ ਕਰ ਲਵੇ, ਕਿਸੇ ਦਾ ਕੋਈ ਟੂਣਾ, ਧਾਗਾ, ਤਵੀਤ, ਜੰਤਰ ਮੰਤਰ ਉਸ ਮਨੁੱਖ ਦੇ ਉੱਤੇ ਨਹੀਂ ਚੱਲ ਸਕਦਾ ਜੋ ਮਨੁੱਖ ਗੁਰੂ ਦੇ ਲੜ ਲੱਗਿਆ ਹੈ, ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਦਾ ਹੋਵੇ, ਜਿਹਦੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਹੋਵੇ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੋ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਭੈ ਨਹੀਂ ਰੱਖਣਾ। ਗੁਰਬਾਣੀ ਦਾ ਪਾਠ ਕਰਨਾ ਹੈ, ਵੱਧ ਤੋਂ ਵੱਧ ਪਾਠ ਕਰਨਾ ਹੈ। ਜਿਹੜੇ ਪਾਠ ਕਰ ਸਕਦੇ ਹੋ ਪਾਠ ਕਰੋ, ਜਿਹੜੇ ਨਹੀਂ ਕਰ ਸਕਦੇ ਉਹ ਮੂਲ ਮੰਤਰ, ਗੁਰ ਮੰਤਰ, ਆਪਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ ਹੈ, ਭਾਵੇਂ ਕਿਸੇ ਵੀ ਨਾਮ ਦੇ ਨਾਲ ਕਰੀਏ।
ਤੇ ਮਨ ਦੇ ਵਿੱਚੋਂ ਦੂਜਿਆਂ ਦੇ ਪ੍ਰਤੀ ਈਰਖਾ, ਹੰਕਾਰ, ਗੁੱਸੇ ਦੀ ਭਾਵਨਾ ਨੂੰ ਛੱਡ ਦੇਣਾ ਹੈ। ਸਾਡੇ ਮਨ ਵਿੱਚ ਹੋਵੇ ਸਰਬੱਤ ਦੇ ਭਲੇ ਦੀ ਭਾਵਨਾ, ਸਾਡਾ ਭਲਾ ਆਪਣੇ ਆਪ ਹੁੰਦਾ ਹੈ। ਸੋ ਸੰਗਤ ਜੀ, ਆਸ ਕਰਦੀ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰ ਦੇਣਾ ਅਤੇ ਜਿਸ ਦਾ ਭਲਾ ਚਾਹੁੰਦੇ ਹੋ ਉਸ ਦੇ ਨਾਲ ਇਸ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੇ ਸਾਡੇ channel ਉੱਤੇ ਨਵੇਂ ਆਏ ਹੋ ਤਾਂ ਸਾਡੇ channel ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਜੇ ਵੀਡੀਓ ਵਿੱਚ ਕੋਈ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਮੈਨੂੰ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ ਜੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।